ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Ajit Web TV ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਸਾਰੀਆਂ ਮੁਬਾਰਕਾਂ। ਤੇ ਬੜੀ ਸੋਹਣੀ ਜਿਹੀ ਰੈਸਪੀ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਤੇ ਆਓ ਫਿਰ ਫਟਾਫਟ ਕਿਚਨ 'ਚ ਚਲੀਏ ਤੇ ਬਣਾਈਏ।
ਪੰਜਾਬ ਸਰਕਾਰ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਯੋਜਨਾ, 245 ਕਰੋੜ ਰੁਪਏ ਕੀਤੇ ਗਏ ਜਾਰੀ ਤਾਂ ਜੋ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਨੂੰ ਮਿਲ ਸਕੇ ਉੱਚ ਪੱਧਰੀ ਸਿੱਖਿਆ।
ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਸ਼ਾਇਦ ਮੈਂ ਆਪਣੀ ਪੜ੍ਹਾਈ ਜਾਰੀ ਨਾ ਰੱਖ ਪਾਉਂਦੀ।
2,31,000 ਵਿਦਿਆਰਥੀ ਕੀਤੇ ਗਏ ਰਜਿਸਟਰ, ਜਿਨ੍ਹਾਂ ਨੂੰ ਹੁਣ ਤੱਕ 92 ਕਰੋੜ ਰੁਪਈਆਂ ਦੀ ਮਦਦ ਦਿੱਤੀ ਗਈ।
ਜੇ ਮੈਨੂੰ ਇਹ ਸਕਾਲਰਸ਼ਿਪ ਨਾ ਮਿਲਦੀ ਤਾਂ ਮੈਂ ਸੋਚ ਵੀ ਨਹੀਂ ਸਕਦਾ ਸੀ ਮੈਂ ਇੰਨਾ ਵੱਡਾ ਕੋਰਸ ਅਫੋਰਡ ਕਰ ਪਾਊਂਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਿਰੰਤਰ ਯਤਨਾਂ ਸਦਕਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਲੋ ਜੀ, ਹੈਪੀ ਲੋਹੜੀ ਸਾਰਿਆਂ ਨੂੰ। ਅੱਜ ਤਾਂ ਨਜ਼ਾਰੇ ਹੀ ਨਜ਼ਾਰੇ, ਮਜ਼ੇ ਹੀ ਮਜ਼ੇ, ਰੌਣਕਾਂ ਲੱਗੀਆਂ ਹੋਈਆਂ ਜੀ ਸਾਡੀ ਰਸੋਈ ਦੇ ਵਿੱਚ। ਅੱਜ ਤਾਂ ਅਸੀਂ ਅੱਜ ਆਪਣੀ ਜਿਹੜੀ ਲੋਹੜੀ ਸੈਲੀਬ੍ਰੇਟ ਕਰਨ ਜਾ ਰਹੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਲੋਹੜੀ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ। ਤੇ ਅੱਜ ਅਸੀਂ ਮੁਰਮੁਰਾ, ਨਹੀਂ, ਮਰੁੰਡਾ ਵੀ ਕਹਿ ਸਕਦੇ ਹਾਂ। ਅੱਜ ਬਚਪਨ ਦੇ ਦਿਨ ਯਾਦ ਆ ਗਏ ਤੇ ਸੋਚਿਆ ਅੱਜ ਕਿਉਂ ਨਾ ਅਸੀਂ ਮੁਰਮੁਰੇ ਦੀ ਰੈਸਪੀ ਤੁਹਾਨੂੰ ਬਣਾ ਕੇ ਦਿਖਾਈਏ। ਲੋ ਜੀ, ਚੱਕ ਦੋ ਫੱਟੇ ਤੇ ਬੱਲੇ ਬੱਲੇ ਕਰ ਲਈਏ ਅੱਜ ਅਸੀਂ ਲੋਹੜੀ ਦੇ ਮੌਕੇ ਦੇ ਉੱਤੇ। ਤੇ ਸਾਡੇ ਕੋਲ ਜੀ ਮੁਰਮੁਰਾ ਹੈਗਾ ਤੇ ਮੁਰਮੁਰਾ ਅਸੀਂ ਬਣਾਉਣ ਜਾ ਰਹੇ ਹਾਂ। ਆਹ ਸਾਡੇ ਕੋਲੇ ਸੁੱਕੀਆਂ ਫੁੱਲੀਆਂ ਨੇ ਤੇ ਨਾਲ ਹੀ ਸਾਡੇ ਕੋਲੇ ਗੁੜ ਹੈ। ਤੇ ਸਭ ਤੋਂ ਪਹਿਲਾਂ ਅਸੀਂ ਜਿਹੜੀ ਹੈਗੀ ਰੇਸ਼ੋ ਯਾਦ ਕਰਿਓ, ਤਿੰਨ ਕੌਲੀ ਜਿਹੜੀ ਸਾਡੇ ਕੋਲੇ ਹੈਗੀ ਫੁੱਲੀਆਂ ਨੇ ਤੇ ਇੱਕ ਕੌਲੀ ਗੁੜ, ਉਸ ਦੇ ਨਾਲ ਅੱਜ ਦੀ ਅਸੀਂ ਰੈਸਪੀ ਤਿਆਰ ਕਰਾਂਗੇ। ਗੈਸ ਅਸੀਂ ਕਰ ਦਿੱਤੀ ਹੈ ਔਨ ਤੇ ਨਾਲ ਹੀ ਅਸੀਂ ਜਿਹੜੇ ਹੈਗੇ ਤਿੰਨ ਕੌਲੀ ਜਿਹੜੀ ਹੈਗੀ ਅਸੀਂ ਆਪਣੀ ਫੁੱਲੀਆਂ ਪਾਵਾਂਗੇ। ਉਹਨਾਂ ਨੂੰ ਪਹਿਲਾਂ ਅਸੀਂ ਰੋਸਟ ਕਰਾਂਗੇ। ਅੱਛੀ ਤਰ੍ਹਾਂ ਰੋਸਟ ਹੋ ਜਾਣਗੀਆਂ ਉਸ ਦੇ ਬਾਅਦ, ਕਿਉਂਕਿ ਜੇ ਮਾੜਾ ਮੋਟਾ ਵੀ ਇਹ ਸਲਾਬੀਆਂ ਹੋਣਗੀਆਂ, ਕੁਛ ਹੋਣਗੀਆਂ, ਇਹਦੇ 'ਚ ਕੁਰਕੁਰਾਪਨ ਆਣਾ ਜ਼ਰੂਰੀ ਹੈ। ਤੇ ਹੁਣ ਅਸੀਂ ਇਸ ਨੂੰ ਮੌਕੇ ਤੇ ਥੋੜਾ ਜਿਹਾ ਰੋਸਟ ਕਰਾਂਗੇ, ਥੋੜੀ ਜਿਹੀ ਕੜਕ ਹੋ ਜਾਣ। ਹਾਂਜੀ, ਲੋ ਜੀ, ਬਹੁਤ ਵਧੀਆ ਰੋਸਟ ਹੋ ਗਈਆਂ, ਆਹ ਦੇਖੋ। ਹੁਣ ਅਸੀਂ ਗੈਸ ਕਰ ਦਾਂਗੇ ਬੰਦ ਤੇ ਇਸ ਨੂੰ ਅਸੀਂ ਬਾਹਰ ਨਿਕਾਲ ਲਾਂਗੇ। ਹਾਂਜੀ, ਇੱਕ ਚਮਚ ਅਸੀਂ ਜਿਹੜਾ ਹੈਗਾ ਆਪਣੇ ਘਿਓ ਦਾ ਪਾਵਾਂਗੇ। ਨਾਲ ਹੀ ਅਸੀਂ ਇੱਕ ਕੌਲੀ ਜਿਹੜੀ ਹੈਗੀ ਗੁੜ ਦੀ ਪਾਵਾਂਗੇ। ਹੁਣ ਬਸ ਮੇਨ ਕੰਮ ਹੁਣ ਹੀ ਹੈ ਸਟਾਰਟ ਜਿਹੜਾ ਸਾਡਾ ਹੋਣਾ। ਬਸ ਹਿਲਾਈ ਜਾਣਾ, ਹਿਲਾਈ ਜਾਣਾ, ਇੱਕਦਮ ਇਹਨੂੰ ਮੈਲਟ ਕਰ ਦੇਣਾ ਹੈਗਾ ਗੁੜ ਨੂੰ, ਰੁਕਣਾ ਨਹੀਂ ਹੈ। ਬਸ ਹਿਲਾ ਹਿਲਾ ਕੇ ਇਹਨੂੰ ਤੁਸੀਂ ਪਿਘਲਾ ਲਓ ਜਿੰਨਾ ਤੁਸੀਂ ਪਿਘਲਾ ਸਕਦੇ ਹੋ। ਗੁਠਲੀਆਂ ਨਹੀਂ ਇਹਦੇ 'ਚ ਰਹਿਣੀਆਂ ਚਾਹੀਦੀਆਂ। ਗੈਸ ਬਿਲਕੁਲ ਸਲੋ ਗੈਸ ਤੇ ਅਸੀਂ ਇਸ ਨੂੰ ਕੰਮ ਕਰਨਾ ਹੈ। ਲੋ ਜੀ, ਗੁੜ ਸਾਡਾ ਬਹੁਤ ਵਧੀਆ ਮੈਲਟ ਹੋ ਗਿਆ। ਬਸ ਥੋੜੀ ਜਿਹੀ ਜਦੋਂ ਝੱਗ ਆਉਣ ਲੱਗ ਜਾਏ, ਫਿਰ ਅਸੀਂ ਇਸ ਨੂੰ ਸਟੇਜ ਤੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਇਸ ਨੂੰ ਚੈੱਕ ਕਰਨਾ ਹੈਗਾ ਵੀ ਸਾਡਾ ਜਿਹੜਾ ਗੁੜ ਹੈ ਬਿਲਕੁਲ ਅੱਛੀ ਤਰ੍ਹਾਂ ਪੱਕ ਗਿਆ। ਗੈਸ ਸਲੋ ਰੱਖਣਾ, ਤੇਜ਼ ਨਾ ਰੱਖਣਾ। ਹਾਂਜੀ, ਦੇਖੋ ਕਿੰਨੀ ਸੋਹਣੀ ਝੱਗ ਆ ਗਈ ਹੈ। ਹੁਣ ਅਸੀਂ ਇਸ ਨੂੰ ਚੈੱਕ ਕਰਾਂਗੇ, ਪਾਣੀ ਦੇ ਵਿੱਚ ਅਸੀਂ ਪਾਵਾਂਗੇ ਗੁੜ ਨੂੰ। ਹੁਣ ਚੈੱਕ ਕਰਾਂਗੇ। ਆਹਾ, ਆ ਦੇਖੋ ਜੁੜ ਗਿਆ ਨਾ, ਤੇ ਇਹਦਾ ਮਤਲਬ ਇਹ ਪ੍ਰੋਪਰ ਜਿਹੜਾ ਹੈਗਾ ਸਾਡਾ ਹੁਣ ਬਿਲਕੁਲ ਤਿਆਰ ਹੈ ਮੁਰਮੁਰਾ ਬਣਾਉਣ ਦੇ ਲਈ। ਹੁਣ ਅਸੀਂ ਇਸ ਦੇ ਵਿੱਚ ਜਿਹੜੀਆਂ ਹੈਗੀਆਂ ਫੁੱਲੀਆਂ ਐਡ ਕਰ ਦਾਂਗੇ।
ਨਾਲ ਹੀ 1 ਚਮਚ ਅਸੀਂ ਸੌਂਫ ਵੀ ਐਡ ਕਰਾਂਗੇ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਜਲਦੀ ਜਲਦੀ ਕੰਮ ਕਰਨਾ ਹੁਣ ਤੇਜ਼ੀ ਦੇ ਨਾਲ, ਤਾਂ ਕਿ ਜਿਹੜਾ ਗੁੜ ਤੇ ਫੁੱਲੀਆਂ ਸਾਰੀਆਂ ਮਿਕਸ ਹੋ ਜਾਣ ਅੱਛੀ ਤਰ੍ਹਾਂ। ਲੋ ਜੀ, ਹੁਣ ਇਹ ਬਿਲਕੁਲ ਤਿਆਰ ਨੇ। ਹੁਣ ਅਸੀਂ ਇਸ ਨੂੰ ਸੈੱਟ ਹੋਣ ਦੇ ਲਈ ਇੱਕ ਆਪਣੀ ਜਿਹੜੀ ਹੈਗੀ ਡਿਸ਼ ਉਹਦੇ ਵਿੱਚ ਤਿਆਰ ਕਰਾਂਗੇ। ਇਸ ਟਾਈਮ ਗਰਮ ਗਰਮ ਕੰਮ ਕਰਨਾ ਹੈਗਾ, ਥੋੜਾ ਤੇਜ਼ੀ ਦੇ ਨਾਲ, ਤਾਂ ਹੀ ਇਹ ਜੁੜਨਗੇ। ਇੱਦਾਂ ਉੱਪਰੋਂ ਦੀ ਪ੍ਰੈਸ ਕਰ ਲਓ ਚੰਗੀ ਤਰ੍ਹਾਂ, ਸਾਰਾ ਗੁੜ ਲੈ ਲੈਣਾ ਹੈ। ਹੁਣ 10 ਤੋਂ 15 ਮਿੰਟ ਇਹਨੂੰ ਜੋੜਾਂਗੇ। ਹਾਂਜੀ, ਸਾਡੀ ਪੱਟੀ ਤਿਆਰ ਹੈ। ਨਾਲ ਹੀ ਅਸੀਂ ਇੱਥੇ ਹੁਣ ਪੱਟੀ ਤਾਂ ਬਣਾ ਹੀ ਲਈ ਹੈ, ਨਾਲ ਹੀ ਅਸੀਂ ਇਹਦੇ ਲੱਡੂ ਵੀ ਵਟਾਂਗੇ। ਹਾਂਜੀ, ਹੱਥ ਨੂੰ ਥੋੜਾ ਜਿਹਾ ਗਿੱਲਾ ਕਰ ਲਿਆ, ਨਾਲ ਹੀ ਗਰਮ ਗਰਮ ਲੱਡੂ ਜਿਹੜੇ ਹੈਗੇ ਵੱਟ ਲੈਣੇ। ਸਾਡੇ ਕੋਲੇ ਮੁਰਮੁਰੇ ਲੱਡੂ ਤੇ ਨਾਲ ਹੀ ਸਾਡੇ ਕੋਲੇ ਮੁਰਮੁਰੇ ਵਾਲੀ ਜਿਹੜੀ ਪੱਟੀ ਹੈ ਉਹ ਵੀ ਤਿਆਰ ਹੈ। ਲਓ ਜੀ, ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਇਸਦੇ ਪੀਸ ਕੱਟਾਂਗੇ ਤੇ ਬਕਾਇਦਾ ਅਸੀਂ ਅੱਜ ਲੋਹੜੀ ਤੇ ਇਸ ਨੂੰ ਅਸੀਂ ਆਪਣੇ ਗੈਸਟ ਦੇ ਘਰ ਲੈ ਕੇ ਜਾ ਰਹੇ ਹਾਂ ਤੇ ਉਮੀਦ ਹੈ ਤੁਸੀਂ ਵੀ ਇਸ ਨੂੰ ਜ਼ਰੂਰ ਬਣਾਓਗੇ, ਖਾਓਗੇ ਤੇ ਸਾਰਿਆਂ ਨੂੰ ਖਿਲਾਓਗੇ। ਤੇ ਚਲੋ ਜੀ, ਹੁਣ ਅਸੀਂ ਪੈਕਿੰਗ ਕਰਦੇ ਹਾਂ ਤੇ ਨਾਲ ਸਾਡੇ ਆ ਜਾਓ, ਫਿਰ ਆਪਾਂ ਇਕੱਠੇ ਹੋ ਕੇ ਸੁੰਦਰ ਮੁੰਦਰੀਏ ਬੋਲੀਏ ਤੇ ਫਿਰ ਆਪਾਂ ਲੋਹੜੀ ਮਨਾਈਏ। ਉਮੀਦ ਹੈ ਅੱਜ ਦੀ ਰੈਸਪੀ ਜ਼ਰੂਰ ਤੁਹਾਨੂੰ ਪਸੰਦ ਆਈ ਹੋਏਗੀ। ਤੇ ਚਲੋ ਫਿਰ ਸਾਡੇ ਨਾਲ ਇੱਕ ਵਾਰੀ ਸਾਰੇ ਜਣੇ ਬੋਲੋ, ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ। ਤੇ ਲੋ ਜੀ, ਫਿਰ ਸਾਨੂੰ ਦਿਓ ਇਜਾਜ਼ਤ, ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ। ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸ਼ੇਰ ਸ਼ੱਕਰ ਪਾਈ ਹੋ, ਕੁੜੀ ਦਾ ਲਾਲ ਪਟਾਕਾ ਹੋ, ਕੁੜੀ ਦਾ ਸ਼ਾਲੂ ਪਾਟਾ ਹੋ, ਸ਼ਾਲੂ ਕੌਣ ਸਮੇਟੇ, ਕੁੜੀ ਦਾ ਜੀਵੇ ਚਾਚਾ, ਚਾਚਾ ਚੂਰੀ ਕੁੱਟੇ, ਜ਼ਿਮੀਂਦਾਰਾ ਲੁੱਟੀ, ਜ਼ਿਮੀਂਦਾਰ ਸੁਆਏ, ਗਿਣ ਗਿਣ ਪੋਲੇ ਆਏ, ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ, ਸਾਨੂੰ ਦੇ ਦੇ ਲੋਹੜੀ ਤੇ ਤੇਰੀ ਜੀਵੇ ਜੋੜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।